ਸਰ, ਕੀ ਨਾਮ ਆਪਣਾ ਜੀ?
ਮੇਰਾ ਕਾਲਾ ਨਾਮ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਬਸੰਤ ਨਗਰ ਰਹਿਣ ਵਾਲਾ, ਗਲੀ ਨੰਬਰ ਤਿੰਨ।
ਤੁਸੀਂ ਮੀ- ਤੁਸੀਂ ਮੀਡੀਆ ਨੂੰ ਇੱਥੇ ਬੁਲਾਇਆ, ਹੁਣ ਕੀ ਵਾਕਿਆ ਤੁਹਾਡੇ ਨਾਲ ਕੀ ਗੱਲ ਹੋਈ ਹੈ?
ਮੈਨੂੰ ਤੀਏ ਦਿਨ ਚਕਾਉਂਦਾ ਜੀ,
ਸਾਨੂੰ ਇਹਨੇ ਪਰੇਸ਼ਾਨ ਕੀਤਾ ਹੋਇਆ ਸਤਿਅਮ ਨੇ। ਮੈਂ ਸਾਫ ਨਾ ਲੈਂਦੀ ਆ ਇਹਦਾ।
ਕਿਹਨਾਂ ਨੇ ਪਰੇਸ਼ਾਨ ਕਿਹਨੇ ਕੀਤਾ?
ਕਹਿੰਦਾ ਅੱਡਾ। ਇਹ ਆ ਜੀ ਸਤਿਅਮ ਸੋਨਕਰ ਨੇ।
ਕੀ ਵਾਕਿਆ ਕੀ ਹੋਇਆ?
ਕਿਆ ਕਹਿੰਦਾ, ਪੈਸੇ ਦਿਓ ਜੀ, ਪੰਜ ਹਜ਼ਾਰ ਰੁਪਈਆ ਕਹਿੰਦਾ ਦਿਓ ਜੀ। ਮੈਂ ਕਿੱਥੋਂ ਦਵਾਂ, ਗਰੀਬ ਆਦਮੀ।
ਕਿਸ ਚੀਜ਼ ਦੇ ਪੰਜ ਹਜ਼ਾਰ ਤੁਹਾਡੇ ਤੋਂ ਮੰਗ ਰਹੇ?
ਦੂਜੇ ਬੰਦੇ ਦਾ ਨਾਂ ਲੈ ਰਿਹਾ
ਕਹਿੰਦਾ ਜੇ ਲਾਉਣਾ ਤਾਂ ਤੂੰ ਅੱਡਾ, ਕਹਿੰਦਾ ਸਾਨੂੰ ਪੰਜ ਹਜ਼ਾਰ ਪਰ ਦਿਨ ਦੇਈ ਚੱਲ।
ਨਹੀਂ, ਕਿਸ ਚੀਜ਼ ਦੇ ਪੰਜ ਹਜ਼ਾਰ ਤੁਹਾਡੇ ਤੋਂ ਮੰਗ ਰਹੇ?
ਆ ਆ ਅੱਡੇ ਦਾ ਲੱਗਣ ਦਾ ਇੱਥੇ ਦਾ।
ਅੱਡੇ ਦਾ ਮੇਰਾ ਫੱਟੇ ਦਾ।
ਅੱਡੇ ਤਾਂ ਹੋਰ ਵੀ phagwara ਦੇ ਵਿੱਚ ਬਹੁਤ ਲੱਗੇ ਹੋਏ ਜਿਹੜੇ
ਬਹੁਤ ਲੱਗੇ ਭਾਜੀ।
ਬਥੇਰੇ ਅੱਡੇ
ਨਜਾਇਜ਼।
ਮੈਨੂੰ ਗਰੀਬ ਨੂੰ ਤੰਗ ਕਰਦਾ ਭਾਜੀ।
ਲੱਗੇ ਆ ਭਾਜੀ।
ਮੈਂ ਹਾਰਟ ਦਾ ਪੇਸ਼ੈਂਟ ਆ ਤੇ ਮੇਰੇ ਛੋਟੇ ਛੋਟੇ ਬੱਚੇ ਆ ਛੋਟੇ ਛੋਟੇ।
ਇਹਦੇ ਨਾਲ ਹੋਰ ਕੌਣ ਸੀਗਾ ਬੰਦਾ?
ਇਹਦੇ ਨਾਲ ਉਹ ਉਹ ਦੂਆ ਵੀ ਸੀਗਾ ਜੀ, ਉਹ ਤੋਂ ਜਲੰਧਰ ਦਾ ਵਾ ਜਿਹੜਾ ਬੰਦਾ ਆ, ਪਰ ਇਹ ਇਹ ਨਾ ਇਹ ਹਰੀਸ਼ ਭੰਡਾਰੀ।
ਅਸੀਂ ਨਾ ਤਿੰਨ
ਕੀ ਨਾਮ ਹੈ?
ਹਰੀਸ਼ ਭੰਡਾਰੀ ਉਹ ਉੱਥੇ ਦਾ, ਜਲੰਧਰ ਦਾ ਕਰੇ ਕਿੱਥੇ ਦਾ ਜੀ, ਉਹ ਨਾਲ ਹੀ ਰਹਿੰਦਾ ਇਹਦੇ।
ਅੱਜ ਸਵੇਰੇ ਵੀ ਤੁਹਾਡੇ ਕੋਲ ਆਏ ਸੀ ਭਾਜੀ ਇਹ?
ਸਾਡਾ ਫੱਟਾ ਚੱਕ ਕੇ ਲੈ ਗਏ, ਜਾਲੀ ਚੱਕ ਕੇ ਲੈ ਗਏ ਸਾਡਾ।
ਇਹ ਸਵੇ ਸਵੇਰੇ ਫੱਟਾ ਚ ਪਹਿਲੇ ਲੈ ਕੇ ਨੇਰੇ ਨੇਰੇ
ਕੌਣ ਲੈ ਕੇ ਗਿਆ?
ਕਮੇਟੀ ਘਰ ਵਾਲੇ ਕੋਲੋਂ ਚੁਕਾਇਆ ਇਹਨਾਂ ਨੇ।
ਕਮੇਟੀ ਤੋਂ ਪਹਿਲਾਂ ਹੀ, ਪ- ਪਹਿਲਾਂ ਹੀ ਚੁਕਾ ਲਿਆ ਇਹਨਾਂ ਨੇ।
ਹਾਂਜੀ ਸਰ।
ਹਾਂਜੀ, ਇਹ ਇਸ ਟਾਈਮ ਅਸੀਂ ਨਾ ਸ਼ੂਗਰ ਮਿਲ ਚੌਂਕ ਵਿੱਚ ਖੜੇ ਆ। ਇੱਥੇ ਨਾ ਇੱਕ ਕਾਲਾ ਨਾਮ ਦਾ ਵਿਅਕਤੀ ਆ, ਆ ਛੋਟਾ ਫੱਟਾ ਲਾ ਕੇ ਸਾਈਡ ਤੇ। ਇੱਥੇ ਕੋਈ ਟ੍ਰੈਫਿਕ ਨੂੰ ਸਮੱਸਿਆ ਨਹੀਂ ਹੈਗੀ। ਇਹ ਆਪਣੀ ਰੋਜੀ ਰੋਟੀ ਕਮਾਉਂਦਾ, ਬਿਮਾਰ ਬੰਦਾ, ਪੇਸਮੇਕਰ ਇਹਦੇ ਪਿਆ ਹੋਇਆ।
ਹਾਂ ਤਾਂ ਕੋਈ ਪੇਸਮੇਕਰ ਮੇਰੇ ਪਿਆ, ਪੇਸਮੇਕਰ ਪਿਆ ਮੇਰੇ ਲਈ।
ਬਹੁਤ ਸੀਰੀਅਸ ਵਿਚਾਰਾ ਆਪਣੀ ਰੋਜੀ ਰੋਟੀ ਫਿਰ ਵੀ ਕਮਾ ਰਿਹਾ।
ਛੋਟੇ ਛੋਟੇ ਮੇਰੇ ਬੱਚੇ ਆ ਜੀ।
ਹੁਣ ਸ਼ਹਿਰ ਦੇ ਵਿੱਚ ਹੋ ਕੀ ਰਿਹਾ ਆ, ਇੱਕ ਧਿਆਨ ਮੈਂ ਇੱਧਰ ਲਿਜਾਣਾ ਚਾਹੁੰਦਾ ਕਿ ਕੁਝ ਪੱਤਰਕਾਰ ਜਿਹੜੇ ਹੈਗੇ ਆ ਛੋਟੇ ਛੋਟੇ ਚੈਨਲਾਂ ਵਾਲੇ ਮਿਲੇ ਹੋਏ ਆ। ਉਹ ਕੀ ਕਰਦੇ ਆ ਵੀ ਸੀ ਜਿਹੜਾ ਸੀਐਮ ਸਾਹਿਬ ਦਾ ਪੋਰਟਲ ਆ, ਉਹਦੇ ਤੇ ਇੱਕ ਲਾਹੌਰੀ ਜੇ ਜਿਹੜੀ ਆ ਉਹ ਕੰਪਲੇਂਟ ਪਾ ਦਿੰਦੇ ਆ।
ਅ- ਅਮਰ ਅਮਰ।
ਇਹ ਕੁਝ ਪੱਤਰਕਾਰ ਤੇ ਇੱਕ ਹਰਪ੍ਰੀਤ ਨਾਮ ਦਾ ਕਾਰਪੋਰੇਸ਼ਨ ਦੇ ਵਿੱਚ ਇੱਕ ਬੰਦਾ ਆ, ਉਹ ਹਮੇਸ਼ਾ ਹੀ ਉਹਦਾ ਕੰਮ ਕੀ ਆ, ਕਰਪਸ਼ਨ ਕਰਨਾ ਆ। ਹੁਣ ਇਹ ਸਾਰੇ ਮਿਲੇ ਹੋਏ ਆ, ਇੱਕ ਜਣਾ ਕੰਪਲੇਂਟ ਕਰਦਾ ਪੱਤਰਕਾਰ, ਦੂਜਾ ਪੱਤਰਕਾਰ ਆ ਕੇ ਪੰਜ ਹਜ਼ਾਰ ਰੁਪਏ ਦੀ ਇਸ ਬੰਦੇ ਕੋਲੋਂ ਮੰਗ ਕਰਦਾ ਆ। ਹੁਣ ਉਹ ਦੂਜਾ ਪੱਤਰਕਾਰ ਜਦੋਂ ਮੰਗ ਕਰਦਾ ਆ ਤੇ ਉਹ ਜਦੋਂ ਉੱਪਰੋਂ ਆ ਜਾਂਦਾ ਆ, ਹਰਪ੍ਰੀਤ ਐਂਟਰੀ ਕਰ ਜਾਂਦਾ ਆਪਣੀ, ਉਹ ਨਹੀਂ ਜੀ ਇਹ ਤਾਂ ਖੋਖਾ ਚੁਕਾ ਦਿਓ, ਉਹ ਤਾਂ ਇਹ ਕਰ ਦੇਣੀ ਆ, ਉਹ ਕਰ ਦੇਣੀ ਆ, ਦਬਕਾ ਮਾਰ ਕੇ ਚਲਾ ਗਿਆ। ਉਹ ਮੁੜ ਕੇ ਉਹ ਪੱਤਰਕਾਰ ਦੀ ਐਂਟਰੀ ਪੰਜ ਹਜ਼ਾਰ ਵਾਲੇ ਆ ਇਹਦੇ, ਯਾਰ ਮੈਂ ਤੈਨੂੰ ਹਰਪ੍ਰੀਤ ਨੂੰ ਪੰਜ ਹਜ਼ਾਰ ਰੁਪਈਏ ਨਾਲ ਤੇਰੀ ਸੈਟਿੰਗ ਕਰਾ ਦਿੰਨਾ। ਠੀਕ ਆ ਜੀ, ਰਲ ਮਿਲ ਕੇ ਉਹ ਪੈਸੇ ਜਿਹੜੇ ਵੰਡ ਆ। ਪੂਰੇ ਦਾ ਪੂਰਾ ਏਰੀਆ ਇਹਨਾਂ ਦੋ ਤਿੰਨਾਂ ਬੰਦਿਆਂ ਨੇ ਪੂਰਾ ਐਨ ਖਾਧਾ ਪਿਆ ਆ। ਸ਼ਹਿਰ ਦੇ ਵਿੱਚ ਇੱਕ ਪੱਤਰਕਾਰ ਕੰਪਲੇਂਟ ਕਰਕੇ ਸਾਰੇ ਸ਼ਹਿਰ ਉੱਥੇ ਜਾ ਕੇ ਮੁੜ ਕੇ ਪੇਸ਼ ਹੋ ਜਾਂਦੇ ਆ, ਲਓ ਜੀ ਇਦਾਂ ਨਹੀਂ ਇਦਾਂ, ਅਸੀਂ ਤੇਰੀ ਜਿਹੜੀ ਹੈਗੀ ਆ ਬਈ ਸੌਰਟ ਆਊਟ ਕਰਾਉਂਦੇ ਆ ਮਸਲਾ। ਇਹ ਧੰਦਾ ਜਿਹੜਾ ਚੱਲ ਰਿਹਾ। ਬਾਕੀ ਕਾਰਪੋਰੇਸ਼ਨ ਦਾ, ਮੈਡਮ ਕਮਿਸ਼ਨਰ ਦਾ, ਸਾਰਿਆਂ ਦਾ ਮੈਂ ਧਿਆਨ ਦਿਵਾਉਣਾ ਚਾਹੁੰਦਾ। ਸਾਰਾ ਸਰਾਏ ਰੋਡ ਸਾਰਾ ਕੋਈ ਪੱਚੀ ਹਜ਼ਾਰ ਰੁਪਈਆ ਦੁਕਾਨ ਵਾਲਾ ਲੈ ਰਿਹਾ, ਕੋਈ ਅਠਾਰਾਂ ਹਜ਼ਾਰ ਲੈ ਰਿਹਾ, ਕੋਈ ਪੰਜਾਹ ਹਜ਼ਾਰ ਲੈ ਰਿਹਾ ਆ। ਨਜਾਇਜ਼ ਕਬਜ਼ੇ ਹੋਏ ਹੋਏ ਆ।
ਆਪਣਾ ਜਿਹੜਾ ਰਸਤਾ ਇੱਥੋਂ ਨਿਕਲਣ ਲਈ ਨਹੀਂ ਹੈਗਾ ਆ। ਸਾਰੇ ਸ਼ਹਿਰ ਨੂੰ ਜਿਹੜਾ ਕਲੀਅਰ ਕੀਤਾ ਜਾਵੇ ਤਾਂ ਜੋ ਜਿਹੜਾ ਹੈਗਾ ਲੋਕੀ ਇੱਥੇ ਬਾਹਰੋਂ ਐਨ ਆਰ ਆਈ ਆਉਂਦੇ ਆ, ਉਹ ਇੱਥੋਂ ਆਪਣੀ ਖਰੀਦਦਾਰੀ ਕਰਦੇ ਆ। ਸ਼ਹਿਰ ਦਾ ਕੋਈ ਵਧੀਆ ਮੈਸੇਜ ਫਗਵਾੜੇ ਦਾ ਜਾ ਨਹੀਂ ਰਿਹਾ ਹੈਗਾ ਆ। ਧੰਦਾ ਚਲਾ ਲਿਆ। ਸੀਐਮ ਪੋਰਟਲ ਬਣਿਆ ਆ ਲੋਕਾਂ ਦੀਆਂ ਜੈਨੂਅਨ ਸਮੱਸਿਆ ਲਈ, ਨਾ ਕਿ ਹਰਪ੍ਰੀਤ ਵਰਗੇ ਜਾਂ ਪੱਤਰਕਾਰ ਜਿਹੜੇ ਹੈਗੇ ਆ ਖੌਤੀ, ਉਹਨਾਂ ਦੀ ਜਿਹੜੀ ਹੈਗੀ ਆ ਠੱਗੀ ਠੋਰੀ ਲਈ। ਇਸ ਕਰਕੇ ਮੈਂ ਇਸ ਜਿਹੜਾ ਹੈਗਾ ਬੰਦੇ ਨਾਲ ਜਿਹੜਾ ਧੱਕਾ ਕੀਤਾ ਜਾ ਰਿਹਾ ਆ, ਪੰਜ ਹਜ਼ਾਰ ਰੁਪਏ ਜਿਹੜਾ ਮੰਗੇ, ਇਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਹਰਪ੍ਰੀਤ ਤੇ ਵੀ, ਜਿਹੜੇ ਉਹ ਪੱਤਰਕਾਰ ਹੈਗਾ ਆ ਇੱਕ ਸਤਿਅਮ ਸ਼ੋਨਕਰ ਹੈਗਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਤਮ ਸੋਨਕਰ।
ਮੀਡੀਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਬੜੀ ਸ਼ਰਮਨਾਕ ਕਵਾਂ ਜਾਂ ਦੁਖਦਾਈ ਘਟਨਾ ਹੈ ਕਿ ਕਿਸੇ ਵੀ ਇੱਥੇ ਸ਼ਹਿਰ ਦੇ ਵਿੱਚ ਜੇ ਕੋਈ ਬੰਦਾ ਫੜੀ ਲਗਾ ਕੇ ਜਾਂ ਰੇਹੜੀ ਲਗਾ ਕੇ ਕੋਈ ਗਰੀਬ ਪਰਿਵਾਰ ਆਪਣੇ ਰੋਜੀ ਰੋਟੀ ਕਮਾ ਰਿਹਾ ਹੈ ਤੇ ਕੋਈ ਵੀ ਚਾਹੇ ਪੱਤਰਕਾਰ ਭਰਾ ਹੈ ਜਾਂ ਕੋਈ ਵੀ ਹੈ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਸਿਰਫ ਉਹਨਾਂ ਨੂੰ ਇੱਕ ਬੰਦਾ ਨਹੀਂ ਦਿਸਣਾ ਚਾਹੀਦਾ। ਜੇ ਕਾਰਵਾਈ ਕਰਾਣੀ ਹੈ ਤਾਂ ਪੂਰੇ ਸ਼ਹਿਰ ਤੇ ਕਰਾਓ ਜਿੰਨੇ ਵੀ ਅਨਲੀਗਲ ਬੈਠੇ ਆ। ਨਹੀਂ ਤਾਂ ਜਿਹੜਾ ਇਨਸਾਨ ਇੱਥੇ ਸਹੀ ਕੰਮ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਹਾ ਨਾ, ਉਹਨੂੰ ਬਲੈਕਮੇਲ ਨਾ ਕਰੋ। ਇਹਦੇ ਨਾਲ ਹੀ ਮੈਂ ਏਡੀਸੀ ਸਾਹਿਬ ਔਰ ਐਸਡੀਐਮ ਸਾਹਿਬ phagwara ਨੂੰ ਬੇਨਤੀ ਕਰਦਾ ਹਾਂ, ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਕਿਸੇ ਸਿਰਫ ਇੱਕ ਤੇ ਜਾਂ ਇੱਕ ਕੰਪਲੇਂਟ ਤੇ ਤੁਸੀਂ ਸੀਐਮ ਸਾਹਿਬ ਦੇ ਉੱਤੇ ਪੈ ਜਾਂਦੀ ਤੇ ਆਪਾਂ ਕਾਰਵਾਈ ਕਰਨ ਆ ਜਾਂਦੇ ਆ। ਇਹਦੇ ਨਾਲ ਨਾਲ ਤੁਹਾਨੂੰ ਇੱਕ ਚੀਤਾ ਦਿਖਾਈ ਦਿੰਦਾ ਹੈ ਕਿ ਪੂਰੇ ਫਗਵਾੜੇ ਵਿੱਚ ਜਿੰਨੀਆਂ ਰੇਹੜੀਆਂ ਫੜੀਆਂ ਲੱਗੀਆਂ, ਸਾਰੀਆਂ ਅਨਲੀਗਲ ਹੈ। ਤੇ ਜੇ ਵਿਦਆਊਟ ਕੰਪਲੇਂਟ ਤੁਸੀਂ ਸਾਫ਼ ਕਰਨਾ, ਪੂਰਾ phagwara ਸਾਫ਼ ਕਰਾ ਦਿਓ ਤਾਂ ਕਿ ਬਾਕੀ ਜਿਹੜੇ ਲੋਕ ਇੱਥੇ ਆ ਜਾ ਰਹੇ ਆ, ਬਾਜ਼ਾਰਾਂ ਦੇ ਵਿੱਚ ਜਿਹੜਾ ਰਸ਼ ਹੈ, ਉਸ ਚੀਜ਼ ਦਾ ਫਾਇਦਾ ਹੋ ਸਕੇ। ਹਾਂ, ਇਹ ਇਨਸਾਨ ਜੇ ਇੱਥੇ ਜੇ ਰੋਜੀ ਰੋਟੀ ਕਮਾ ਰਿਹਾ ਹੈ, ਇਹਨੂੰ ਕੋਈ ਬਲੈਕਮੇਲ ਕਰੇ ਜਾਂ ਇੱਥੋਂ ਆ ਕੇ ਕਮੇਟੀ ਕਰਦੇ ਬੰਦੇ ਆ ਕੇ ਚੁਕਾਣ, ਤੇ ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸਣ ਕਿ ਉਹਨਾਂ ਨੂੰ ਸਿਰਫ ਇਕੱਲਾ ਹੀ ਇੱਕ ਕੰਪਲੇਂਟ ਤੇ ਨਜ਼ਰ ਆਇਆ, ਬਾਕੀ ਅਨਲੀਗਲ ਨਹੀਂ ਬੈਠੇ ਹੈਗੇ। ਜਾਂ ਤਾਂ ਇਹ ਇਨਸਾਨ ਇੱਥੇ ਕੋਈ ਗਲਤ ਕੰਮ ਕਰ ਰਿਹਾ ਤਾਂ ਤਾਂ ਕਹੀਏ ਕਿ ਹਾਂ, ਇਹ ਬੰਦਾ ਇੱਥੇ ਨਸ਼ਾ ਵੇਚ ਰਿਹਾ ਫਲਾਣਾ, ਉਹਦੇ ਕਰਕੇ ਅਸੀਂ ਕਰ ਰਹੇ ਹਾਂ। ਤੇ ਮੇਰੀ ਇੱਕ ਚੇਤਾਵਨੀ ਵੀ ਹੈ ਤੇ ਬੇਨਤੀ ਵੀ ਹੈ ਤੇ ਅਪੀਲ ਵੀ ਹੈ, ਚਾਹੇ ਉਹ ਮੀਡੀਆ ਭਰਾ ਨੇ ਚਾਹੇ ਕੋਈ ਵੀ ਹੈ, ਜੇ ਤੁਸੀਂ ਅਨਲੀਗਲ ਤੇ ਕਾਰਵਾਈ ਕਰਾਣੀ ਹੈ, ਤੁਸੀਂ ਪੂਰੇ ਫਗਵਾੜੇ ਵਿੱਚ ਜਿਹੜੇ ਅਨਲੀਗਲ ਬੈਠੇ ਆ ਉਹਨਾਂ ਦਾ ਸਫਾਇਆ ਕਰੋ, ਆਪਾਂ ਤੁਹਾਡਾ ਸਾਥ ਦੇਵਾਂਗੇ। ਲੇਕਿਨ ਜੇ ਤੁਸੀਂ ਕਿਸੇ ਗਰੀਬ ਜਾਂ ਮਜ਼ਦੂਰ ਭਰਾ ਦੇ ਨਾਲ ਧੱਕਾ ਕਰੋਗੇ ਤੇ ਅਸੀਂ ਉਹਦੇ ਖਿਲਾਫ ਆ ਔਰ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਖੜੀ ਹੈ ਤੇ ਅਸੀਂ ਇਹਨਾਂ ਦਾ ਧੱਕਾ ਨਹੀਂ ਹੋਣ ਦੇਵਾਂਗੇ।
ਇੱਕ ਤੁਸੀਂ ਬਲੈਕਮੇਲਿੰਗ ਦੀ ਗੱਲ ਕੀਤੀ ਹੈ, ਇਹਨਾਂ ਨੂੰ ਕੋਈ ਬਲੈਕਮੇਲ ਕਰਦਾ ਹੈ, ਕੌਣ ਆ ਉਹ ਬੰਦਾ, ਕੌਣ ਕਰਦਾ ਪਿਆ?
ਜਿਸ ਤਰੀਕੇ ਨਾਲ ਦੱਸਿਆ, ਕੋਈ ਸੱਤਿਆ ਨਾਮ ਦਾ ਪਰਸਨ ਆਇਆ ਸੀਗਾ, ਸਤਿਅਮ ਨਾਮ ਦਾ ਕੋਈ ਪਰਸਨ ਆਇਆ ਸੀ ਕਿ ਪੱਤਰਕਾਰ ਹੈ ਜਾਂ ਕੀ ਹੈ, ਮੈਨੂੰ ਪੂਰੀ ਉਹਦੀ ਆਇਡੈਂਟੀਟੀ ਨਹੀਂ ਹੈ।
ਕੌਣ ਕੌਣ ਆ ਉਹ? ਅੱਛਾ,
ਉਹ ਆ ਕੇ ਇਹਨਾਂ ਨੂੰ ਕਹਿ ਕੇ ਗਿਆ ਜੀ ਤੁਸੀਂ ਮੈਨੂੰ ਪੰਜ ਹਜ਼ਾਰ ਰੁਪਈਆ ਦਿਓ, ਮੈਂ ਤੁਹਾਡੀ ਸੈਟਿੰਗ ਕਰਾ ਦਿੰਦਾ, ਮੁੜ ਕੇ ਇਹ ਚੀਜ਼ਾਂ ਨਹੀਂ ਹੋਣਗੀਆਂ।
ਕਿਹਦੇ ਨਾਲ ਸੈਟਿੰਗ ਕਰਾਉਣੀ ਸੀਗੀ?
ਕਿਹਦੇ?
ਹਰਪ੍ਰੀਤ ਦੇ ਨਾਲ
ਅਮਰਤਪਾਲ,
ਹਰਪ੍ਰੀਤ ਹੈ ਕੋਈ।
ਹਰਪ੍ਰੀਤ ਕੌਣ ਆ?
ਕਾਰਪੋਰੇਸ਼ਨ ਦੇ ਵਿੱਚ ਜਿਹੜਾ EMPLOYEE ਆ, ਦੇਖੋ ਉਹਦਾ ਕੋਈ ਪਹਿਲੀ ਵਾਰੀ ਨਹੀਂ ਹੋਏਗਾ ਹੈਗਾ।
ਅਮਰਤਪਾਲ ਹੈ।
ਹਰਪ੍ਰੀਤ ਦੀ ਜਿਹੜੀ ਹੈਗੀ ਆ ਪਹਿਲਾਂ ਕਦੀ ਬਿਲਡਿੰਗ ਬ੍ਰਾਂਚ ਅਲੱਗ-ਅਲੱਗ ਜਗ੍ਹਾ ਉਹ ਜੇਈ ਕੰਮ ਕਰਦਾ ਹੈਗਾ ਆ। ਗੱਲ ਇਹ ਨਹੀਂ ਹੈਗੀ, ਇਹ ਸਾਰੀ ਜਿਹੜੀ ਕਹਾਣੀ ਆ ਆਪਾਂ ਤਾਂ ਸਿੱਧੀ ਇੱਕ ਗੱਲ ਨਿਕਲ ਕੇ ਆਉਂਦੀ ਇਹਨਾਂ ਤਿੰਨਾਂ ਬੰਦਿਆਂ ਦੀ। ਇੱਕ ਪੱਤਰਕਾਰ ਕੰਪਲੇਂਟ ਦੇ ਰਿਹਾ, ਉਸ ਪੱਤਰਕਾਰ ਦੀ ਪੋਰਟਲ ਦੀ ਕੰਪਲੇਂਟ ਦੇ ਉੱਤੇ ਇੱਕ ਕਾਰਪੋਰੇਸ਼ਨ ਦਾ ਬੰਦਾ ਆਂਦਾ ਆ, ਉਹ ਤਾਂ ਜੀ ਬੜਾ ਸੀਰੀਅਸ ਮੈਟਰ ਆ ਜੀ, ਇਹਦਾ ਇਦਾਂ ਆ, ਉਹ ਕਹਿ ਕੇ ਚੱਲ ਜਾਂਦਾ। ਦੂਜੀ ਪੱਤਰਕਾਰ, ਫਿਰ ਤੀਜਾ ਪੱਤਰਕਾਰ ਆ ਕੇ ਐਂਟਰੀ ਕਰਦਾ, ਯਾਰ ਮੈਂ ਤੇਰੀ ਨਾਲ ਹਰਪ੍ਰੀਤ ਨਾਲ ਸੈਟਿੰਗ ਕਰਵਾ ਦਿੰਦਾ ਤੇ ਤੂੰ ਪੰਜ ਹਜ਼ਾਰ ਰੁਪਈਆ ਦੇ। ਇਹ ਤਾਂ ਸਿੱਧੀ ਸਿੱਧੀ ਹੋ ਗਿਆ, ਪੋਰਟਲ ਤੇ ਖਬਰਾਂ ਪਾਈ ਜਾਓ ਤੇ ਲੋਕਾਂ ਨੂੰ ਠੱਗੀ ਜਾਓ। ਗਰੀਬ ਜਿੰਨੇ ਵਿਚਾਰੇ ਰੇਹੜੀ ਫੜੀ ਵਾਲੇ, ਜੇ ਤੁਸੀਂ ਰੇਹੜੀ ਫੜੀ ਵਾਲੀ ਜੇ ਕੋਈ ਕਲੀਅਰ ਸਾਫ਼ ਕਰਨਾ ਸ਼ਹਿਰ, ਸਾਰਾ ਸ਼ਹਿਰ ਕਰੋ, ਇੱਕ ਵਾਰ ਕਰੋ ਜੋ ਕਰਨਾ, ਇੱਕ ਇੱਕ ਸਭ ਨੂੰ ਇੱਕ ਚੀਜ਼ ਨਾ ਕਰੋ।
ਇਹ ਥੋੜੀ ਆ ਵੀ ਇੱਕ ਬਿਮਾਰ ਬੰਦਾ ਜਿਹੜਾ ਹੈਗਾ, ਉਹ ਤੁਸੀਂ ਉਹਦੀ ਪੋਰਟਲ ਤੇ ਆਪੇ ਖਬਰ ਪਵਾਉਂਦੇ ਆ, ਆਪੇ ਹੀ ਸਾਰਾ ਕੁਝ ਕਰੀ ਜਾਂਦੇ।
ਵਿਜੇ ਜੀ, ਇੱਕ ਵਾਰੀ ਫਿਰ ਤੋਂ ਪੁੱਛੂੰਗਾ, ਜਿਹੜੀ ਪੋਰਟਲ ਉੱਤੇ ਕੰਪਲੇਨ ਪਾਈ ਹੈ ਉਹ ਕਿਹਦੇ ਵੱਲੋਂ ਪਾਈ ਗਈ ਹੈ?
ਇਹ ਮੁੰਡਾ ਕੋਈ ਅੰਮ੍ਰਿਤ ਹੈਗਾ ਆ, ਉਹ ਵੀ ਪ੍ਰੈਸ ਰਿਪੋਰਟਰ ਆ, ਅੰਮ੍ਰਿਤ ਵੱਲੋਂ ਪਾਈ ਗਈ ਆ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ ਉੱਥੇ ਪੈਸੇ ਦੀ ਮੰਗ ਕੀਤੀ ਉੱਥੇ?
ਸਤਿਅਮ ਸੋਨਕਰ। ਮੈਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ। ਕੁਛ ਕੁਛ ਦਿਨਾਂ ਪਹਿਲੇ ਮੰਨੂ ਚਾਵਲਾ ਤੇ ਅੰਮ੍ਰਿਤ ਦੋਨੋਂ ਆਏ ਉਸ ਅੱਡੇ ਤੇ,
ਅ, ਕਿਹੜੇ ਅੱਡੇ ਤੇ ਭਾਜੀ?
ਸਾਡੇ ਸਾਲੇ ਦੇ ਅੱਡੇ ਤੇ, ਇਹ ਸ਼ੂਗਰ ਮਿਲ ਚੌਂਕ ਦੇ ਥੱਲੇ, ਠੀਕ ਹੈ ਜੀ।
ਇਹ ਕਿੱਥੇ ਕਰਕੇ ਅੱਡਾ ਇਹ? ਅੱਛਾ ਜੀ, ਕੌਣ ਕੌਣ ਆਇਆ ਸੀਗਾ ਜੀ?
ਇਹ ਮੰਨੂ ਚਾਵਲਾ ਤੇ ਅੰਮ੍ਰਿਤ ਦੋਨੋਂ ਆਏ। ਦੋਨੋਂ ਆਉਣ ਦੇ ਬਾਅਦ ਮੈਨੂੰ ਕਹਿੰਦੇ, ਸੋਨਕਰ, ਇਹ ਅੱਡਾ ਕਿਹਦਾ ਵਾ? ਮੈਂ ਕਿਹਾ, ਮੇਰੇ ਸਾਲੇ ਦਾ ਹੈ ਭਾਜੀ, ਦੱਸ। ਠੀਕ ਹੈ। ਕਹਿੰਦੇ, ਇੱਦਾਂ ਹੈ, ਮੈਨੂੰ ਦਸ ਹਜ਼ਾਰ ਲੈ ਕੇ ਦੇ। ਮੈਂ ਕਿਹਾ, ਭਾਜੀ ਨਹੀਂ ਦੇਣਾ ਉਹਨਾਂ ਨੇ, ਗਰੀਬ ਬੰਦੇ ਨੇ, ਕਿੱਥੋਂ ਦੇਣਗੇ? ਉਹ ਵਿਚਾਰਾ ਅੱਡੇ ਤੇ ਕਿੱਦਾਂ ਬੈਠਾ, ਤੂੰ ਦੇਖਿਆ ਹੀ ਹੈ ਹੈਂ। ਤੇ ਕਹਿੰਦਾ, ਕੋਈ ਗੱਲ ਨਹੀਂ, ਅਸੀਂ ਕੰਪਲੇਨ ਪਾਉਣ ਲੱਗੇ। ਮੈਂ ਕਿਹਾ, ਪਾ ਦੇ ਭਰਾਵਾ ਕੰਪਲੇਨ, ਜਾ ਪਾ ਦੇ।
ਦਸ ਹਜ਼ਾਰ ਕਿਸ ਚੀਜ਼ ਦਾ ਮੰਗਦੇ ਸੀ?
ਅੱਡਾ ਮਤਲਬ ਕਿਹਦਾ ਲੱਗਿਆ ਹੋਇਆ ਹੈ।
ਅੱਡੇ ਦਾ ਸ਼ਹਿਰ ਵਿੱਚ ਹੋਰ ਵੀ ਬਹੁਤ ਲੱਗੇ ਆ।
ਤਾਂ ਹੋਰ ਅੱਡੇ ਤੋਂ ਉਸਨੇ ਇਸ ਕਰਕੇ ਨਹੀਂ ਮੰਗਿਆ ਕਿਉਂਕਿ ਮੈਂ ਉੱਥੇ ਜਾਣਕਾਰ ਸੀਗਾ, ਤਾਂ ਇਹ ਮੇਰੇ ਕੋਲ ਆ ਕੇ ਇੱਦਾਂ ਦੀ ਗੱਲ ਕਰਕੇ ਗਏ।
ਸ਼ਹਿਰ ਦੇ ਵਿੱਚ ਜਿਹੜੇ ਕਾਫੀ ਅੱਡੇ ਇਦਾਂ ਦੇ ਲੱਗੇ, ਉਹਨਾਂ ਤੋਂ ਵੀ ਪੈਸੇ ਲੈਂਦੇ ਫਿਰ ਇਸ ਹਿਸਾਬ ਨਾਲ ਇਹ?
ਨਹੀਂ, ਮੈਂ ਨਹੀਂ ਕਹਿ ਸਕਦਾ ਇਹਦੇ ਬਾਰੇ ਕਿ ਪੈਸੇ ਲੈਂਦੇ ਕਿ ਨਹੀਂ ਲੈਂਦੇ। ਸਾਡੇ ਕੋਲੋਂ ਜਾ ਕੇ ਇੱਦਾਂ ਜਿਹੜੀ ਗੱਲ ਕੀਤੀ, ਆਪਾਂ ਕਲੀਅਰ ਗੱਲ ਦੱਸ ਦਿੱਤੀ।
ਜਿਹੜਾ ਜਿਹੜਾ ਅੱਡਾ ਚੁਕਵਾਉਣਾ ਸੀ, ਤੁਹਾਡੀ ਰਿਸ਼ਤੇਦਾਰੀ ਉਹਦੇ ਨਾਲ?
ਹਾਂਜੀ, ਮੇਰਾ ਸਾਲਾ ਲੱਗਦਾ ਜੀ।
ਆਣਾ ਹੀ ਤੁਹਾਡੇ ਤੋਂ ਐਕਚੁਅਲੀ ਤੁਹਾਡੇ ਉੱਤੇ ਉਹਨੇ ਲਾਇਆ ਸੀ ਨਾ ਐਲੀਗੇਸ਼ਨ, ਤੇ ਮੈਂ ਕਿਹਾ ਕੋਈ ਨਹੀਂ, ਆਪਾਂ ਵਰਜਨ ਲੈ ਲੈਣਾ।
ਹੂੰ
ਸਤਿਅਮ ਸੋਨਕਰ ਦਾ ਵੀ ਲੈ ਲਿਆ ਆਪਾਂ ਵਰਜਨ।
ਹੂੰ।
ਸੋਨਕਰ ਨੇ ਕਿਹਾ
ਭਾਜੀ ਮੇਰਾ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਕੌਣ ਆ ਉਹ।
ਉਹ ਮੇਰੇ ਖਿਆਲ ਨਾਲ ਸਟੇਸ਼ਨ ਤੇ ਤੁਸੀਂ ਸਵੇਰੇ ਬੈਠੇ ਸੀ ਅੱਜ?
ਮੈਂ ਰੋਜ਼ ਜਾਂਦਾ ਭਾਜੀ ਉੱਥੇ।
ਅੱਜ ਸਵੇਰੇ ਸਟੇਸ਼ਨ ਤੇ ਸੀਗੇ?
ਹਾਂ, ਮੈਂ ਰੋਜ਼ ਜਾਂਦਾ।
ਸਤਿਅਮ ਨਾਲ ਸੀਗਾ?
ਸੱਤੇ ਨੂੰ ਸੱਦਿਆ ਸੀ ਉੱਥੇ, ਉਹ ਆਈ ਸੀ ਉਹ ਜਨਾਨੀ।
ਬਸ ਉਹੀ ਲੇਡੀ ਲੈ ਕੇ ਗਈ।
ਇਹ ਇਹ
ਤੁਸੀਂ ਕਹਿੰਦੇ ਮੈਨੂੰ ਪਤਾ ਨਹੀਂ, ਉਹੀ ਲੇਡੀ ਲੈ ਕੇ ਗਈ ਆ ਉਹਨੂੰ।
ਉਹ ਮੈਂ ਪਹਿਲੀ ਵਾਰ ਦੇਖੀ ਨਾ ਉਹ।
ਉਹ ਇਹਦੀ ਸ- ਪਤਾ ਨਹੀਂ ਕੋਈ ਸਾਲੇ ਹਾਰ ਲੱਗਦੀ ਕਿ ਪਤਾ ਨਹੀਂ ਕੀ ਚੀਜ਼ਾਂ ਲੱਗਦਾ ਇਹਦਾ, ਪਤਾ ਨਹੀਂ ਕੋਈ ਇਹਨਾਂ ਰਿਸ਼ਤੇਦਾਰੀ ਇਹਨਾਂ ਦੀ।
ਮੇਰੀ ਕੋਈ ਨੀ ਭਾਜੀ, ਮੈਨੂੰ ਲੋੜ ਨਹੀਂ ਕਿਸੇ ਚੀਜ਼ ਦੀ, ਮੇਰਾ ਐਡਵੋਕੇਟ ਹੈਗਾ, ਫਿਰ ਮੇਰੇ ਕੋਈ ਮੈਂ ਮਾਣਹਾਨੀ ਦਾਅਵਾ ਕਰਨਾ ਵਾ।
ਅੱਛਾ,
ਮੈਂ ਆਪਣੀ ਵਕੀਲ ਮੈਂ ਆਪਣੇ ਵਕੀਲ ਨਾਲ ਕਰ ਲਈ ਗੱਲ, ਠੀਕ ਹੈ ਨਾ।
ਓਕੇ। ਹੈਲੋ,
ਹੈਲੋ।
ਮੈਂ ਕਿਹਾ ਕੀ ਗੱਲ ਹੋਈ ਇੱਧਰ
ਕਿੱਧਰ?
ਆਪਣੇ ਆ ਜਿਹੜਾ ਸੋਨਕਰ ਦਾ ਜੀਜਾ ਆ,
ਹੂੰ, ਕੀ ਹੋਇਆ?
ਉਹ ਕੋਈ ਕੰਪਲੇਨ ਕਮੂ ਪਾਈ ਸੀ ਕਰੋਚਮੈਂਟ ਤੇ?
ਉਹ ਦਸ ਦਿਨ ਪਹਿਲਾਂ ਪਾਈ ਸੀਗੀ ਯਾਰ, ਉਹ ਬਾਅਦ ਚੋਂ ਉਹਨੇ।
ਹਾਂ, ਉਹ ਦਸ ਦਿਨ ਪਹਿਲਾਂ ਬਾਈ ਕਾਰਵਾਈ ਤਾਂ ਹੋਣੀ ਹੋਈ ਹੈ ਨਾ।
ਤੇ ਗੱਲ ਤਾਂ ਉਹੀ ਆ ਨਾ ਭਾਜੀ, ਇਸ ਟੌਪਿਕ ਤੇ ਮੇਰੀ ਕੱਲ ਬਹਿ ਕੇ ਵਿਜੇ ਭਾਈ ਨਾਲ ਗੱਲ ਹੋਈ।
ਹਾਂ
ਚਲੋ ਠੀਕ ਆ, ਮੈਂ ਕਿਹਾ ਅਗਲੇ ਨੇ ਜੇ ਚੱਕਤਾ ਨੈਕਸਟ ਟਾਈਮ ਬੰਦਾ ਖਿਆਲ ਰੱਖਦਾ, ਕੋਈ ਗੱਲ ਨਹੀਂ ਜੇ ਸਾਈਡ ਤੇ।
ਹਾਂ ਹਾਂ ਹਾਂ
ਹੁਣ ਤਾਂ ਸ਼ਿਕਾਇਤ ਤੇ ਕਾਰਵਾਈ ਤਾਂ ਜਦੋਂ ਮਰਜ਼ੀ ਹੋ ਜਾਵੇ। ਇਹ ਹੁਣ ਕੱਲ ਹਲੇ ਬੈਠੇ ਆ, ਕਾਰਵਾਈ ਅੱਜ ਹੋ ਗਈ।
ਹਾਂ ਓਕੇ।
ਉਹ ਜਿਹੜੀ ਔਨਲਾਈਨ ਸ਼ਿਕਾਇਤ ਪੈਂਦੀ ਆ ਯਾਰ ਡੀਸੀ ਪੋਰਟਲ ਤੇ, ਉਹ ਦਸ ਦਿਨ ਪਹਿਲਾਂ ਪਾਈ ਹੋਈ ਆ, ਠੀਕ ਆ ਨਾ।
ਆਹੋ, ਨਹੀਂ ਹਰਪ੍ਰੀਤ ਨੂੰ ਇਹ ਨਹੀਂ ਪਤਾ ਵੀ ਉੱਥੇ ਜਿਹੜੀ ਮਰਵਾਹਾ ਦੇ ਬਾਹਰ ਜਿਹੜੀ ਕਰੋਚਮੈਂਟ ਚੱਲਦੀ ਆ ਉਹ ਬੰਦ ਨਹੀਂ ਕੀਤੀ।
ਉਹ ਵੀ ਪਾਈ ਆ, ਉਹ ਵੀ ਪਾਈ ਆ ਮੈਂ।
ਉਹਦਾ ਚਲੋ ਉਹ ਮੈਂ ਨਹੀਂ ਕਹਿ ਸਕਦਾ ਕੁਝ, ਮੈਂ ਤਾਂ ਉਹਦਾ ਗੱਲ ਕਰਦਾ ਨਾਰਮਲ, ਉਹਨੇ ਨਾਮ ਲਿਆ ਤੇਰਾ ਸਿੱਧਾ ਹੀ।
ਭਾਜੀ ਦੇਖੋ, ਜਿਹਨੇ ਸ਼ਿਕਾਇਤ ਪਾਈ ਆ ਨਾ ਤਾਂ ਉਹਨੇ ਲੈਣਾ ਹੀ ਲੈਣਾ ਆ।
ਹਾਂ,
ਠੀਕ ਆ, ਹੁਣ ਮੇਰੀ ਗੱਲ ਸੁਣੋ, ਜੇ ਸ਼ਿਕਾਇਤ ਅਸੀਂ ਪਾਈ ਆ।
ਕਹਿੰਦੇ ਪੰਜ ਹਜ਼ਾਰ ਦੀ ਮੰਗ ਕੀਤੀ ਆ ਸੋਨਕਰ ਨੇ ਆ ਕੇ।